ਦੋਸਤੋ, ਪਹੁੰਚ ਗਏ ਹਾਂ ਇੱਕ ਵਾਰ ਫਿਰ ਇਤਿਹਾਸਿਕ ਸਥਾਨ ਬਾਬਾ ਦਿਆਲੂ ਜੀ ਦੇ ਮੰਦਿਰ, ਜੋ ਕਿ ਜ਼ਿਲ੍ਹਾ Hoshiarpur ਦੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਸਥਿਤ ਬਾਬਾ ਜੀ ਦਾ ਬਹੁਤ ਹੀ ਪਵਿੱਤਰ ਦਰਬਾਰ ਹੈ। ਇੱਥੇ ਅਸੀਂ ਅੱਜ ਤੁਹਾਨੂੰ ਕਰਾਵਾਂਗੇ ਉਹ ਪਵਿੱਤਰ ਸਥਾਨ ਦੇ ਦਰਸ਼ਨ, ਜਿੱਥੇ ਬਾਬਾ ਦਿਆਲੂ ਜੀ ਨੇ ਤਪੱਸਿਆ ਕੀਤੀ ਸੀ, ਤੇ ਗੱਲਬਾਤ ਕਰਾਂਗੇ ਇੱਥੇ ਰਹਿ ਰਹੀਆਂ ਸੰਗਤਾਂ ਦੇ ਨਾਲ।
ਦੋਸਤੋ, ਅਸੀਂ ਮਾਤਾ ਜੀ ਕੋਲ ਆ ਗਏ ਸੀਗੇ ਜੀ। ਤੇ ਮਾਤਾ ਜੀ, ਸਭ ਤੋਂ ਪਹਿਲਾਂ ਨਮਸਕਾਰ ਜੀ। ਸਾਨੂੰ ਇਸ ਦਰਬਾਰ ਦਾ ਪਤਾ ਲੱਗਾ ਸੀਗਾ ਜੀ।
ਠੀਕ ਹੈ।
ਇਸ ਦਰਬਾਰ ਦੀ ਕੀ ਹਿਸਟਰੀ ਹੈ ਜੀ? ਬਾਬਾ ਜੀ ਨੇ ਕਦੋਂ ਇੱਥੇ ਆਪਣੇ ਚਰਨ ਪਾਏ, ਕਦੋਂ ਸ਼ਿਵਾਲਿਕ ਦੀਆਂ ਪਹਾੜੀਆਂ 'ਚ ਭਗਤੀ ਕੀਤੀ? ਤੇ ਸਾਨੂੰ ਥੋੜਾ ਸਾਡੇ ਦਰਸ਼ਕਾਂ ਨੂੰ ਦੱਸੋ ਜੀ ਇਹਦੇ ਬਾਰੇ।
ਸਤਿਗੁਰ ਮਹਾਰਾਜ ਦਿਆਲੂ ਜੀ ਕੀ ਜੈ ਹੋ। ਸਤਿਗੁਰ ਦਿਆਲੂ ਮਹਾਰਾਜ ਜੀ ਕੀ ਜੈ ਹੋ। ਮਹਾਰਾਜ ਜੀ ਦਾ ਜਿਹੜਾ ਪਿਛਲਾ ਪਿੰਡ ਸੀਗਾ, ਉਹ ਭਾਨੋਵਾਲ ਪਟਣਾ ਸੀ।
ਠੀਕ ਹੈ ਜੀ।
ਗੜ੍ਹਦੀਵਾਲੇ ਨੇੜੇ ਆ।
ਠੀਕ ਆ।
ਠੀਕ ਹੈ ਨਾ?
ਜੀ।
ਇਹਨਾਂ ਦੇ ਪਿਤਾ ਜੀ ਦਾ ਨਾਂ ਬੱਦੋ ਜੀ ਮਹਾਰਾਜ।
ਜੀ।
ਬਾਬਾ ਜੀ ਦਾ ਨਾਂ ਬਾਬਾ ਵੀਰ ਸਿੰਘ ਜੀ।
ਜੀ।
ਮਾਤਾ ਜੀ ਦਾ ਨਾਂ ਮਾਤਾ ਦਰੋਪਦਾ ਜੀ।
ਜੀ।
ਲੇਕਿਨ ਜਿਹੜਾ ਮਹਾਰਾਜ ਦਾ ਜਨਮ ਆ, ਉਹ ਚਿੰਗਣਵਾ ਦਾ।
ਅੱਛਾ ਜੀ।
ਉਹ ਚਿੰਗਣਵਾ ਦਾ, ਇੱਥੇ ਨਾਲ ਹੀ ਪਿੰਡ ਹੈਗਾ ਚਿੰਗਣਵਾ।
ਠੀਕ ਹੈ ਜੀ।
ਉੱਥੇ ਦਾ।
ਠੀਕ ਹੈ ਜੀ।
ਜਿਸ ਸਾਲ ਪਲੇਗ ਪਈ ਆ, ਉਸ ਸਾਲ ਦਾ ਮਹਾਰਾਜ ਦਾ ਜਨਮ।
ਜਦੋਂ ਪਲੇਗ ਪਈ, ਠੀਕ ਹੈ ਜੀ।
ਠੀਕ ਹੈ ਨਾ? ਐਗਜ਼ੈਕਟ ਡੇਟ ਤਾਂ ਸਾਨੂੰ ਨਹੀਂ ਪਤਾ।
ਠੀਕ ਹੈ ਜੀ।
ਕਿਉਂਕਿ ਮਹਾਰਾਜ ਆਪ ਹੀ ਦੱਸਦੇ ਹੁੰਦੇ ਸੀ ਵੀ ਜਿਸ ਸਾਲ ਪਲੇਗ ਪਈ ਆ, ਉਸ ਸਾਲ ਸਾਡੇ ਪਿਤਾ ਜੀ ਨੇ ਮਾਤਾ ਦਰੋਪਦਾ ਜੀ ਨੂੰ ਆਪਣੀ ਭੈਣ ਦੇ ਘਰ ਇੱਥੇ, ਮਤਲਬ ਮਹਾਰਾਜ ਦੇ ਭੂਆ ਲੱਗੀ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ ਕਿ ਨਹੀਂ?
ਬਿਲਕੁਲ ਜੀ।
ਉੱਥੇ ਭੇਜ ਦਿੱਤਾ ਸੀ।
ਠੀਕ ਹੈ ਜੀ।
ਉੱਥੇ ਫਿਰ ਇਹਦਾ ਜਨਮ ਹੋਇਆ ਤੇ ਇਹਨਾਂ ਦਾ ਪਾਲਣ ਪੋਸ਼ਣ ਭੂਆ ਨੇ ਹੀ ਕੀਤਾ।
ਜੀ।
ਤੇ ਮਾਤਾ ਜੀ ਸੀਗੇ, ਪਰ ਇਹਨਾਂ ਨੂੰ ਭੂਆ ਨੇ ਪਾਲਿਆ।
ਠੀਕ ਹੈ ਜੀ।
ਤੇ ਉਸ ਤੋਂ ਥੋੜ੍ਹੀ ਦੇਰ, ਮਤਲਬ ਕੁਛ ਸਾਲਾਂ ਬਾਅਦ ਜਿਹੜੇ ਇਹਨਾਂ ਦੇ ਪਿਤਾ ਜੀ ਸੀਗੇ, ਬਾਬਾ ਬੱਦੋ ਜੀ ਮਹਾਰਾਜ, ਉਹ ਇਸ ਦੁਨੀਆ ਤੋਂ ਚਲੇ ਗਏ।
ਜੀ। ਜੀ।
ਫਿਰ ਭੂਆ ਜੀ ਨੇ ਹੀ ਮਤਲਬ ਉਹਨਾਂ ਦੇ ਮਾਤਾ ਦੀ ਸ਼ਾਦੀ ਦੂਜੀ ਜਗ੍ਹਾ ਕਰਤੀ।
ਜੀ।
ਮਹਾਰਾਜ ਨੂੰ ਇਹਨਾਂ ਨੇ ਪਾਲਿਆ।
ਠੀਕ ਹੈ।
ਭੂਆ ਜੀ ਨੇ। ਉਹਨਾਂ ਚੋਂ ਵੀ ਉਹਨਾਂ ਦੇ ਇੱਕ ਭਰਾ ਸਾਧੂ ਰਾਮ ਜੀ ਹੋਏ ਨੇ।
ਠੀਕ ਆ।
ਇੱਕ ਇਹਨਾਂ ਦੀ ਭੈਣ ਸੀਗੀ, ਤੇ ਇਹ ਬਾਕੀ ਜਿਹੜੀਆਂ ਸਮਾਧੀਆਂ ਉਹਨਾਂ ਦੇ ਭਰਾਵਾਂ ਦੀਆਂ ਨੇ।
ਠੀਕ ਹੈ ਜੀ, ਬਾਬਾ ਜੀ ਦੇ। ਠੀਕ ਹੈ ਜੀ।
ਉਹਦਾ ਨਿਸ਼ਾਨ ਆ, ਸਮਾਧੀ ਨਹੀਂ ਹੈ।
ਠੀਕ ਆ।
ਕੌਡੂ ਜੀ ਮਹਾਰਾਜ, ਧੌਲੂ ਜੀ ਮਹਾਰਾਜ।
ਇਹ ਮਾਂਛਾ ਰਾਮ ਜੀ ਇਹਨਾਂ ਦੇ ਗੁਰੂ ਹੋਏ ਆ। ਠੀਕ ਹੈ ਜੀ, ਹਾਂਜੀ।
ਇੱਕ ਆ ਬੀਬੀ ਮਚਰੋ ਜੀ, ਉਹਨਾਂ ਦੀ ਭਰਜਾਈ ਆ।
ਠੀਕ ਹੈ ਜੀ।
ਪਰਿਵਾਰ ਸੰਬੰਧੀ ਇਹਨਾਂ ਦੀ ਇਹੀ ਆ। ਇੱਕ ਇਹਨਾਂ ਦੀ ਭੈਣ ਸੀਗੀ, ਉਹਨਾਂ ਦੀ ਇਸ ਵੇਲੇ ਚੌਥੀ ਪੰਜਵੀਂ ਪੀੜ੍ਹੀ ਚੱਲਦੀ ਹੈ, ਚੌਥੀ ਪੀੜ੍ਹੀ ਚੱਲਦੀ ਹੈ।
ਠੀਕ।
ਮਹਾਰਾਜ ਦਾ ਬਚਪਨ ਜਿਹੜਾ ਹੈਗਾ, ਉਹ ਚਿੰਗਣਵਾ ਪਿੰਡ ਵਿੱਚ ਹੀ ਗੁਜ਼ਰਿਆ।
ਠੀਕ ਆ।
ਇੱਕ ਦਫਾ ਦੀ ਘਟਨਾ ਹੈਗੀ ਆ ਕਿ ਇਹ ਆਪਣੇ ਹੁੰਦੇ ਮਹਾਰਾਜ ਨੇ ਉੱਥੇ ਦਾਖਲ ਕਰਾਇਆ। ਮਹਾਰਾਜ ਕਹਿੰਦੇ, ਮੌਲਵੀ ਜੀ ਨੇ ਇੱਕ ਦਫਾ ਕਿਹਾ ਬਈ ਸਜ਼ਾ ਦਿੱਤੀ ਹੋਈ ਸਾਰੇ ਬੱਚਿਆਂ ਨੂੰ, ਕਲਾਸ ਨੂੰ। ਮਹਾਰਾਜ ਵੀ ਵਿੱਚੇ ਸੀ, ਪਹਿਲੀ ਦੂਜੀ ਚ ਹੋਣੇ ਆ। ਫਿਰ ਬਾਕੀ ਬੱਚੇ ਡੰਡੇ ਵੀ ਪਏ ਤੇ ਪਰ ਜਦੋਂ ਇਹਨਾਂ ਦੀ ਵਾਰੀ ਆਈ
ਜੀ।
ਤਾਂ ਉਹਨਾਂ ਦੇ ਮੌਲਵੀ ਸਾਹਿਬ ਕਹਿੰਦੇ ਵੀ ਹਰੀ ਰਾਮਾ, ਤੂੰ ਤਾਂ ਐਂ ਖੜਾ ਹੈ ਜਿਵੇਂ ਸਖੀਆਂ ਵਿੱਚ ਕਾਨ੍ਹ ਖੜਾ ਹੈ।
ਅੱਛਾ ਜੀ।
ਹੁੰਦਾ ਹੈ, ਤੈਨੂੰ ਤਾਂ ਸਾਨੂੰ ਮਾਰਦਿਆਂ ਨੂੰ ਵੀ ਸ਼ਰਮ ਆਉਂਦੀ ਹੈ। ਮਹਾਰਾਜ ਨੂੰ ਮੌਲਵੀ ਜੀ ਨੇ ਕੁਛ ਨਹੀਂ ਕਿਹਾ। ਮਹਾਰਾਜ ਨੇ ਨਾ ਤਾਂ ਬਹੁਤੀ ਕਿਤਾਬੀ ਗਿਆਨ ਲੈਣਾ ਸੀ, ਨਾ ਲਿਆ। ਉਹ ਰੂਹਾਨੀਅਤ ਤਾਕਤ ਸੀ ਉਹਨਾਂ ਦਾ, ਜਿਹੜਾ ਸਕੂਲੀ ਗਿਆਨ ਨਹੀਂ ਸੀ, ਪਰ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ, ਗੀਤਾ ਤੇ ਕੁਰਾਨ ਯਾਦ ਸੀ। ਇਹਦੇ ਵਿੱਚੋਂ ਹੀ ਉਹ ਸਤਸੰਗ ਕਰਦੇ ਸੀ। ਬਾਕੀ ਜਿਹੜਾ ਕੋਈ ਇੱਥੇ ਆਉਂਦਾ ਸੀਗਾ, ਜੋ ਰਸਤੇ ਗੱਲਾਂ ਕਰਦਾ ਹੁੰਦਾ ਸੀ, ਉਹ ਸਭ ਮਹਾਰਾਜ ਇੱਥੇ ਦੱਸ ਦਿੰਦੇ ਸੀ। ਆਮ ਤਾਂ ਲੋੜ ਹੀ ਨਹੀਂ ਸੀ, ਰੂਟੀਨ ਦੀਆਂ ਗੱਲਾਂ ਦੀ ਕੀ ਲੋੜ ਆ? ਕਿਸੇ ਬਾਰੇ ਚੰਗੇ ਵਿਚਾਰ ਲਿਆਉਣੇ ਜਾਂ ਕਿਸੇ ਬਾਰੇ ਮਾੜੇ ਵਿਚਾਰ ਲਿਆਉਣੇ ਜਾਂ ਸਾਡਾ ਕੋਈ ਆਪਣਾ ਪ੍ਰਾਈਵੇਟ ਮਸਲਾ ਹੱਲ ਕਰਾਉਣਾ, ਇਹ ਉਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਸੀ। ਬਾਕੀ ਉਹ ਦੁਨੀਆ ਦੀ ਤਰ੍ਹਾਂ ਸਭ ਕੁਛ ਕਰਦੇ ਸੀ, ਪਰ ਉਹਨਾਂ ਦੀ ਜਿਹੜੀ ਭਗਤੀ ਸੀਗੀ, ਉਹ ਸੱਤਾਂ ਜਨਮਾਂ ਦੀ ਸੀ। ਹੌਲੀ ਹੌਲੀ ਉਹ ਫਿਰ ਸਕੂਲ ਤਾਂ ਉਹਨਾਂ ਨੇ ਛੱਡ ਦਿੱਤਾ, ਰਮਤੇ ਹੋ ਗਏ।
ਰਮਤੇ।
ਹਾਂਜੀ, ਮਤਲਬ ਚੱਲਦੇ ਫਿਰਦੇ।
ਚੱਲਦੇ ਫਿਰਦੇ।
ਜਿੱਥੇ ਰਾਤ ਪੈ ਗਈ, ਰਾਤ ਕੱਟ ਲਈ, ਜਿੱਥੇ ਦਿਨ ਹੋਇਆ, ਦਿਨ ਕੱਟ ਲਿਆ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਇੱਕ ਵਾਰੀ ਮੁਲਤਾਨ ਪਹੁੰਚ ਗਏ, ਪਾਕਿਸਤਾਨ ਦੇ ਵਿੱਚ ਆ। ਪਹਿਲਾਂ ਸਾਡਾ Punjab ਦਾ ਹਿੱਸਾ ਸੀ। ਜਦੋਂ ਭਾਰਤ ਦੀ ਵੰਡ ਹੋਈ ਆ, ਉਦੋਂ ਪਾਕਿਸਤਾਨ ਵਿੱਚ ਚਲਿਆ ਗਿਆ। ਜਦੋਂ ਸੰਨ 1947 ਦੀ ਗੱਲ ਆ, ਉੱਥੇ ਇਹਨਾਂ ਨੂੰ ਬਾਬਾ ਮਨਸਾ ਰਾਮ ਜੀ ਮਿਲ ਗਏ, ਜਿਨ੍ਹਾਂ ਨੂੰ ਇਹਨਾਂ ਨੇ ਗੁਰੂ ਧਾਰਨ ਕੀਤਾ।
ਜਦੋਂ ਆਪਾਂ ਗੁਰੂ ਧਾਰਨ ਕਰ ਲਈਏ, ਕੋਈ ਮੁਸੀਬਤ ਆਵੇ ਤਾਂ ਆਪਾਂ ਫਿਰ ਗੁਰੂ ਦੇ ਪਾਸ ਹੀ ਜਾਂਦੇ ਹਾਂ, ਤਾਂ ਕਿ ਉੱਥੇ ਜਾ ਕੇ ਸਾਡੇ ਮਨ ਨੂੰ ਸ਼ਾਂਤੀ ਵੀ ਮਿਲਦੀ ਆ ਔਰ ਗੁਰੂ ਸਾਡੀ ਜਾਇਜ਼ ਇੱਛਾ ਪੂਰੀ ਵੀ ਕਰਦੇ ਆ। ਉਹਨਾਂ ਨੇ ਕਿਹਾ, ਮਹਾਰਾਜ ਬਈ ਨਾ ਹੁਣ ਇੱਥੇ ਖਤਰਾ ਪੈਦਾ ਹੋ ਗਿਆ, ਹੁਣ ਮੈਂ ਆਪਣੇ ਪਿੰਡ ਜਾਣਾ ਚਾਹੁੰਦਾ। ਇੱਧਰਲੇ ਪਾਸੇ ਬੱਚਿਆਂ ਨੂੰ ਭਾਊ ਕਹਿੰਦੇ ਨੇ।
ਹਾਂਜੀ।
ਉਹਨਾਂ ਦੇ ਗੁਰੂ ਸਾਹਿਬ ਕਹਿੰਦੇ, ਬਾਬਾ ਮਨਸਾ ਰਾਮ ਜੀ, ਭਾਊ ਮੀਚ ਅੱਖਾਂ, ਮਾਰ ਜੱਫਾ। ਉਹਨਾਂ ਨੇ, ਮਹਾਰਾਜ ਨੇ ਅੱਖਾਂ ਮੀਚ ਲਈਆਂ, ਜੱਫਾ ਮਾਰ ਲਿਆ। ਤੇ ਚਿੰਗਣਮਾ ਪਿੰਡ, ਇੱਥੇ ਸਮਾਧੀਆਂ ਬਣੀਆਂ ਹੋਈਆਂ ਨੇ, ਉੱਥੇ ਲਿਆ ਕੇ ਉਹਨਾਂ ਨੂੰ ਉਤਾਰ ਦਿੱਤਾ ਆਪਣੀ ਸ਼ਕਤੀ ਨਾਲ।
ਠੀਕ ਆ।
ਫੇਰ ਉਹਨਾਂ ਨੇ ਕਲਗੀ ਲਾ ਤੀ ਮੋਰ ਦੇ ਖੰਭ ਦੀ।
ਹਾਂ।
ਕਹਿੰਦੇ, ਹੁਣ ਤੂੰ ਕਲਗੀਧਰ ਅਵਤਾਰ ਹੋ ਗਿਆ ਹੈ। ਇਹਨਾਂ ਦਾ ਜਿਹੜਾ ਨਾਮ ਹੈ ਬਾਬਾ ਦਿਆਲੂ ਜੀ ਦਾ, ਬਾਬਾ ਦਿਆਲੂ ਨਹੀਂ ਸੀ, ਇਹਨਾਂ ਦਾ ਨਾਂ ਮਹਾਰਾਜ ਹਰੀ ਰਾਮ ਸੀ।
ਅੱਛਾ ਜੀ।
ਇਹਨਾਂ ਦੇ ਗੁਰੂ ਨੇ ਇਹਨਾਂ ਦਾ ਨਾਂ ਦਿਆਲੂ ਰੱਖਿਆ ਸੀ। ਕਹਿੰਦਾ, ਤੂੰ ਤਾਂ ਹਰ ਇੱਕ ਤੇ ਬਹੁਤ ਜਲਦੀ ਦਿਆਲ ਹੋ ਜਾਂਦਾ। ਪਰ ਅੱਜ ਕੱਲ੍ਹ ਇਹ ਜਿਹੜੇ ਮਸ਼ਹੂਰ ਨੇ, ਉਹ ਬਾਬਾ ਦਿਆਲੂ ਜੀ ਦੇ ਨਾਂ ਨਾਲ ਹੀ ਮਸ਼ਹੂਰ ਨੇ। ਬਾਬਾ ਹਰੀ ਰਾਮ ਜੀ ਨੂੰ ਕੋਈ ਨਹੀਂ ਜਾਣਦਾ। ਬਾਬਾ ਦਿਆਲੂ ਜੀ ਦੀ ਕੁਟੀਆ, ਬਾਬਾ ਦਿਆਲੂ ਜੀ ਦਾ ਮੰਦਰ ਕਈਆਂ ਪਿੰਡਾਂ 'ਚ ਨੇ ਇੱਥੇ, ਇੱਕ 'ਚ ਨਹੀਂ ਹੈ, ਕਈਆਂ ਪਿੰਡਾਂ 'ਚ ਨੇ।
ਅੱਛਾ ਜੀ।
ਹਾਂਜੀ।
ਤੇ ਬਾਬਾ ਜੀ ਕਦੀ ਫੋਟੋ ਨਹੀਂ ਖਿਚਾਉਂਦੇ ਸੀ ਆਪਣੀ?
ਹਾਂ, ਫੋਟੋ ਦੇ ਬਰਖਲਾਫ ਸੀ। ਮਹਾਰਾਜ ਆਪਦੇ ਪਿੰਡ 'ਚ ਫਿਰਦੇ ਰਹੇ। ਨਾਲੇ ਜਦੋਂ ਕੋਈ ਵੀ ਆਪਾਂ ਸ਼ੁਭ ਕੰਮ ਕਰਦੇ ਹਾਂ ਤਾਂ ਮਾਤਾ ਤੋਂ ਅਸ਼ੀਰਵਾਦ ਲੈਣਾ ਲਾਜ਼ਮੀ ਆ। ਇਹ ਵੀ ਆਪਣੇ ਮਾਤਾ ਜੀ ਪਾਸ ਗਏ। ਇਹਨਾਂ ਨੇ, ਮਾਤਾ ਜੀ ਇਹਨਾਂ ਨੂੰ ਦੇਖ ਕੇ ਰੋਣ ਲੱਗ ਪਏ। ਉਹ ਕਹਿੰਦੇ, ਮਾਤਾ ਜੀ, ਰੋਣਾ ਨਹੀਂ, ਮੈਨੂੰ ਆਸ਼ੀਰਵਾਦ ਦਿਓ, ਮੈਂ ਆਸ਼ੀਰਵਾਦ ਲੈਣ ਆਇਆ। ਘਰ ਤਾਂ ਮੈਂ ਆਉਣਾ ਨਹੀਂ, ਮੈਂ ਹੁਣ ਮੇਰਾ ਜਿਹੜੀ ਜ਼ਿੰਦਗੀ ਹੈ ਉਹ ਪਰਮਾਤਮਾ ਨੇ ਇਸ ਤਰ੍ਹਾਂ ਹੀ ਲਿਖੀ ਹੈ ਭ੍ਰਮਣ ਕਰਨ ਦੀ। ਸੰਤਾਂ ਦੇ ਇਹ ਇੱਕ ਹੈ ਵੀ ਆ ਵੀ ਜਿਹੜਾ ਭ੍ਰਮਣ ਕਰਨਾ ਜ਼ਰੂਰੀ ਆ। ਕਿਉਂ ਜ਼ਰੂਰੀ ਆ? ਆਪਾਂ ਇਨਸਾਨ ਆ, ਆਪਾਂ ਨੂੰ ਗੁੱਸਾ ਵੀ ਆਉਂਦਾ, ਆਪਾਂ ਨੂੰ ਈਰਖਾ ਵੀ ਹੁੰਦੀ ਆ।
ਕਾਮ ਵੀ ਹੈ, ਕ੍ਰੋਧ ਵੀ ਹੈ, ਸਭ ਕੁਛ ਹੈ, ਲੋਭ ਵੀ ਹੈ, ਹੰਕਾਰ ਵੀ ਹੈ। ਜਦੋਂ ਬੰਦਾ ਰਮਤਾ ਹੁੰਦਾ, ਉਹਨੇ ਦਰ ਦਰ ਤੇ ਘੁੰਮਣਾ, ਸਦਾ ਕਰਕੇ ਰੋਟੀ ਖਾਣੀ ਆ। ਕਿਸੇ ਨੇ ਰੋਟੀ ਦੇਤੀ, ਕਿਸੇ ਨੇ ਮੇਰੇ ਵਰਗਿਆਂ ਨੇ ਜਵਾਬ ਵੀ ਦੇਤਾ ਵੀ ਬਾਬਾ ਤੂੰ ਤਾਂ ਤੜਕੇ ਆ ਜਾਣਾ, ਦੱਸ ਹੁਣ ਤੜਕੇ ਅਸੀਂ ਤੇਰੇ ਵਾਸਤੇ ਪਰੌਠੇ ਲਈ ਬੈਠੇ ਆ। ਜਿਹੜਾ ਕੋਈ ਸਮਝਦਾਰ ਹੁੰਦਾ, ਉਹ ਨਹੀਂ ਇਹ ਕਹਿੰਦਾ। ਜਿਹਨੂੰ ਥੋੜ੍ਹੀ ਜਿਹੀ ਵੀ ਸਮਝ ਹੋਵੇ ਨਾ, ਉਹ ਨਹੀਂ ਇਹ ਕਹੂ। ਪਰ ਜਿਹੜੇ ਇਹ ਸੰਤ ਮਹਾਰਾਜ ਦਿਆਲੂ ਜੀ ਸੀਗੇ, ਇਹਨਾਂ ਦਾ ਇੱਕ ਜਨਮ ਦਾ ਤਪ ਨਹੀਂ, ਇਹਨਾਂ ਸੱਤਾਂ ਜਨਮਾਂ ਦਾ ਤਪ।